ਜੇ ਆਪਾਂ ਸਟ੍ਰੈਸ ਨੂੰ ਮਾਰਨਾ, ਉਹਦਾ ਇੱਕੋ ਇੱਕ ਤਰੀਕਾ ਹੈ ਜੀ।
ਹੂੰ ਹੂੰ
ਜਿਵੇਂ ਹੁਣ ਮੰਨ ਲਓ ਤੁਹਾਨੂੰ ਕੋਈ ਸਟ੍ਰੈਸ ਆ ਰਿਹਾ, ਤੁਸੀਂ ਕੋਸ਼ਿਸ਼ ਕਰੋ ਕਿ ਆਪਦਾ ਧਿਆਨ ਪਹਿਲਾਂ ਤਾਂ ਉਸ ਵੱਲ ਲਗਾਓ ਜਿਹਨੂੰ ਤੁਸੀਂ ਮੰਨਦੇ ਹੋ, ਪੀਰ, ਪੈਗੰਬਰ, ਗੁਰੂ ਮਹਾਰਾਜ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਆਪਣਾ ਧਿਆਨ ਉੱਧਰ ਲਾ ਲਓ।
ਹੂੰ ਜਿਹਨੂੰ ਵੀ ਮੰਨਦੇ ਹੋ। ਹੂੰ
ਦੂਜਾ, ਪੁੱਠੀ ਗਿਣਤੀ ਗਿਣੋ, 100 ਤੋਂ ਲੈ ਕੇ 1 ਤੱਕ ਕਾਊਂਟਿੰਗ ਸਟਾਰਟ ਕਰ ਦਿਓ, ਉਹਦੇ 'ਚ ਤੁਹਾਡਾ ਮਾਈਂਡ ਜਿਹੜਾ ਇੱਕ ਜਗ੍ਹਾ ਕਨਸੈਂਟਰੇਟ ਹੋਣ ਲੱਗ ਜਾਂਦਾ।
ਹੂੰ ਹੂੰ
ਤੀਜਾ, ਖੱਬੇ ਹੱਥ ਨਾਲ ਲਿਖਣਾ ਸ਼ੁਰੂ ਕਰੋ, ਪੁੱਠੇ ਹੱਥ ਨਾਲ ਲਿਖੋ, ਚਾਹੇ ਆਪਦਾ ਨਾਂ ਲਿਖੋ, ਬਾਪੂ ਜੀ ਦਾ ਲਿਖੋ।
ਅੱਛਾ। ਜੀ।
ਜੇ ਕਿਤੇ ਵਾਹਿਗੁਰੂ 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 ਲਿਖਣ ਲੱਗ ਜਾਓ, ਉਹਨੂੰ ਲਿਖਣ ਵਾਸਤੇ ਪਤਾ ਨਹੀਂ ਕਿੰਨਾ ਟਾਈਮ ਲੱਗੂ ਵੀ ਵਾਹਿਗੁਰੂ ਸਿੱਧਾ ਕਿਵੇਂ, ਕਦੇ ਵਾਹ ਵਾਹ ਹਿੱਲ ਗਿਆ, ਕਦੇ ਗਾਗਾ ਹਿੱਲ ਗਿਆ।
ਸਮਝ ਗਿਆ ਜੀ। ਹੂੰ ਹੂੰ ਹੂੰ
ਮਤਲਬ ਵਾਹਿਗੁਰੂ ਜਿੱਦਾਂ ਤੁਸੀਂ ਸਿੱਧਾ ਲਿਖਣ ਲੱਗ ਗਏ ਨਿੱਕੂ ਜੀ, ਤੁਸੀਂ ਯਕੀਨ ਮੰਨੋ ਕਿ ਸਟ੍ਰੈਸ ਨੇੜੇ ਤੇੜੇ ਨਹੀਂ ਰਹਿੰਦਾ, ਕਿਉਂਕਿ ਤੁਹਾਡਾ ਉਦਣ ਹੀ ਕੰਸੰਟਰੇਸ਼ਨ ਇੱਕ ਜਗ੍ਹਾ ਆ ਗਿਆ।
ਹੂੰ ਹੂੰ ਹੂੰ
ਤੁਹਾਡਾ ਜਿਹੜਾ ADHD ਦਾ ਪ੍ਰੋਬਲਮ ਹੈ, ਲੋਕ ਕਹਿੰਦੇ ਨਾ ਬੱਚਿਆਂ ਨੂੰ ਹੋ ਰਹੀ ਹੈ, ਮੈਂ ਕਹਿੰਦਾ ਅੱਜ ਕੱਲ੍ਹ ਹਰ ਬੰਦੇ ਨੂੰ ਹੈ।
ਨਹੀਂ ਹੈ ਤਾਂ ਸਹੀ, ਪਰ ਹੁਣ ਇਹਦਾ ਹੁਣ ਜਿਹੜਾ ਬੰਦਾ ਚਰਨ ਸੀਮਾ ਤੱਕ ਪਹੁੰਚ ਗਿਆ ਸਟ੍ਰੈਸ ਦੇ, ਹੈ ਨਾ, ਬਹੁਤ ਜ਼ਿਆਦਾ ਸਟ੍ਰੈਸ ਹੋ ਗਿਆ ਤੇ ਉਹਨੇ ਆਪਦੇ ਮਾਪੇ ਘਰ ਚੋਂ ਕੱਢਤੇ, ਨਸ਼ੇ ਕਰਨ ਲੱਗ ਗਿਆ, ਉਹਨੂੰ ਕਿਵੇਂ ਕੱਢਿਆ ਜਾ ਸਕਦਾ?
ਹੂੰ ਹੂੰ
ਉਹਦੇ ਲਈ ਕੋਈ ਮੈਡੀਸਨ ਹੈ ਜਾਂ ਉਹਦੇ ਲਈ ਵੀ ਸੇਮ ਫਾਰਮੂਲਾ?
ਉਹ ਉਹਦੇ ਲਈ ਬਹੁਤ ਬੈਸਟ ਦਵਾਈਆਂ ਨੇ।
ਜੀ
ਪਹਿਲਾਂ ਤਾਂ ਮੈਂ ਕਹਿਣਾ ਨਾ ਆਪਦੀ ਰਸੋਈ ਘਰ 'ਚ ਤਿਆਰ ਕਰੋ।
ਜੀ।
ਜਿਵੇਂ ਇੱਕ ਬਹੁਤ ਵਧੀਆ ਚੀਜ਼ ਹੈ, ਉਹਦਾ ਨਾਂ ਹੈਗਾ ਵਚਾ। ਵਚਾ ਨਾ ਜੀ ਇੱਕ ਜੜੀ ਬੂਟੀ ਹੈ, ਵੀ ਵੈਨਕੂਵਰ ਵਾਲਾ, VACHA, ਵਚਾ।
ਹੂੰ ਹਾਂ, ਵਚਾ ਜੀ।
ਇਹ ਇੱਕ ਜੜੀ ਬੂਟੀ ਹੈ। ਜਦੋਂ ਤੁਸੀਂ ਇਹਨੂੰ ਗੂਗਲ ਸਰਚ ਕਰਦੇ ਹੋ ਤਾਂ ਉਹਦੇ 'ਤੇ ਲਿਖਿਆ ਹੋਇਆ ਵਚਾ is a memory recorder. ਇਹ ਤੁਹਾਡੇ ਬ੍ਰੇਨ ਨੂੰ ਰਿਕਾਰਡਿੰਗ ਦਾ ਕੰਮ ਕਰਦੀ ਆ।
ਅੱਛਾ।
ਅਤੇ ਦੂਸਰਾ ਉਹਦੇ 'ਚ ਪਾਇਆ ਸ਼ੰਖ ਪੁਸ਼ਪੀ, ਜਿਹੜੀ ਠੰਡਾ ਰੱਖਦੀ ਆ।
ਹੂੰ
ਫਿਰ ਉਹ 'ਚ ਪਾਈ ਗਈ ਹੈ ਜਟਾਮਾਨਸੀ। ਜਟਾਮਾਨਸੀ ਜਿਹੜੀ ਹੈ ਨਸਾਂ ਦੇ ਵਿੱਚ ਜਿੰਨੀ ਵੀ ਸਵੈਲਿੰਗ ਹੋ ਜਾਂਦੀ ਆ, ਸੋਚ ਸੋਚ ਕੇ ਸਟ੍ਰੈਸ ਦੇ ਕਾਰਨ ਸਾਡਾ ਸਿਰ ਅੰਦਰੋਂ ਸੁੱਜ ਜਾਂਦਾ।
ਹੂੰ
ਕਈਆਂ ਦਾ ਤਾਂ ਅੱਧਾ ਦਿਮਾਗ ਦੁਖਣ ਲੱਗ ਜਾਂਦਾ, ਕਈਆਂ ਦਾ ਪੂਰਾ ਸਿਰ ਫਟਣ ਲੱਗ ਜਾਂਦਾ, ਕਈਆਂ ਨੂੰ ਐਂ ਲੱਗਦਾ ਵੀ ਜਾਂ ਮੈਂ ਮਰ ਜਾਊਂਗਾ ਜਾਂ ਮਾਰ ਦੂੰਗਾ, ਉਹ ਆਊਟ ਆਫ ਸਾਇੰਸ ਹੋ ਜਾਂਦਾ।
ਅੱਛਾ। ਹੂੰ
ਉਹਦੇ ਵਾਸਤੇ ਜਟਾਮਾਨਸੀ ਜਿਹੜੀ ਆ ਇੰਨੀ ਵਧੀਆ ਚੀਜ਼ ਆ, ਉਹ ਸਾਰੀ ਇਨਫੈਕਸ਼ਨ ਖਤਮ ਕਰਕੇ ਬ੍ਰੇਨ ਨੂੰ ਇੰਨਾ ਲਾਈਟ ਕਰ ਦਿੰਦੀ ਆ, ਬੰਦਾ ਕਹਿੰਦਾ ਛੱਡ ਯਾਰ ਕੀ ਸਭ ਠੀਕ ਹੈ, ਫਿਰ ਇੱਕਦਮ ਉਸ ਭਾਸ਼ਾ 'ਚ ਆ ਜਾਂਦਾ।
ਹੂੰ ਹੂੰ
ਇੱਕ ਉਹਦੇ 'ਚ ਪੈਂਦੀ ਹੈ ਬ੍ਰਹਮੀ।
ਜੀ।
ਬ੍ਰਹਮੀ ਜਿਹੜੀ ਹੈ ਇਹ ਬਿਲਕੁਲ ਹੀ ਦਿਮਾਗ ਨੂੰ ਠੰਡਾ ਸ਼ਾਂਤ, ਜਿਵੇਂ ਵੱਡਿਆਂ ਨੇ ਕਿਹਾ ਕਿ ਪੈਰ ਤੁਹਾਡੇ ਗਰਮ, ਪੇਟ ਨਰਮ, ਦਿਮਾਗ ਠੰਡਾ, ਤਾਂ ਮਾਰੋ ਵੈਦ ਨੂੰ ਡੰਡਾ, ਕੋਈ ਲੋੜ ਹੀ ਨਹੀਂ ਵੈਦ ਦੀ।
ਹੂੰ ਜੀ। ਹੂੰ ਜੀ
ਮੇਰੇ ਨਾ ਮਾਰਿਓ ਬਈ, ਮੈਂ ਆਪਣੀ ਵੈਸੇ ਗੱਲ ਕਰਦਾ, ਸਾਡੀ ਲੋੜ ਪੈਂਦੀ ਆ।
ਜੀ ਜੀ।
ਤੇ ਮਤਲਬ ਕਹਿਣ ਦਾ ਕਿ ਇਹ ਤਿੰਨ ਚੀਜ਼ਾਂ ਇੱਕ ਐਡਾ ਵੱਡਾ ਫਲਸਫਾ, ਤਾਂ ਉਹਦੇ ਨਾਲ ਤੁਹਾਡਾ ਦਿਮਾਗ ਠੰਡਾ ਰਹਿੰਦਾ।
ਹਾਂ।
ਇਹ ਚਾਰ ਚੀਜ਼ਾਂ ਮੈਂ ਬੋਲੀਆਂ ਨੇ ਜੀ, ਚਾਰਾਂ ਦੇ ਵਿੱਚ ਇੱਕ ਹੋਰ ਨੋਟ ਕਰਿਓ ਤੁਸੀਂ।
ਹੂੰ
ਹਾਂ, ਇੱਕ ਚੀਜ਼ ਜ਼ਰੂਰ ਹੈ, ਮੈਂ ਨਿੱਕੂ ਜੀ ਨਾਲ ਬੈਠਾ ਗੱਲਾਂ ਕਰਦਾ, ਤੁਹਾਡੇ ਵਾਸਤੇ ਵੀ ਕਰਦੇ ਹਾਂ, ਸਾਰਿਆਂ ਵਾਸਤੇ ਲੋੜ ਹੈ ਇਹਦੀ, ਪਰ ਜਿਹੜਾ ਫਾਰਮੂਲਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਸਾਂਭ ਕੇ ਰੱਖ ਲਿਆ ਕਰੋ। ਉਹਦੇ ਲਈ ਫੋਨ ਨਹੀਂ ਕਰਨੇ, ਫੋਨ ਚੱਕੇ ਨਹੀਂ ਜਾਂਦੇ, ਫਿਰ ਤੁਸੀਂ ਹੋਰ ਇਤਰਾਜ਼ ਕਰਦੇ ਹੋ, ਆਪਦਾ ਸਟ੍ਰੈਸ ਫਿਰ ਸਾਰਾ ਮੇਰੇ 'ਤੇ ਕੱਢ ਦਿੰਦੇ ਹੋ। ਤੁਸੀਂ ਉਹਨੂੰ ਨੋਟ ਕਰਕੇ ਰੱਖਿਓ ਅਤੇ ਉਹਨੂੰ ਲਿਖ ਕੇ ਰੱਖ ਲਿਓ। ਫਾਰਮੂਲਾ ਬਹੁਤ ਵਧੀਆ ਜਿਹੜਾ ਮੈਂ ਬੋਲ ਰਿਹਾ। ਇਹਦੇ ਵਿੱਚ ਇੱਕ ਪਾਉਣੀ ਹੈ ਤੁਸੀਂ, ਮੰਨ ਲਓ ਸਾਰੀਆਂ ਚੀਜ਼ਾਂ ਨੂੰ 50-50 ਗ੍ਰਾਮ ਲੈ ਲਓ, ਚਾਰਾਂ ਨੂੰ 200 ਗ੍ਰਾਮ ਹੋ ਗਿਆ ਨਿੱਕੂ ਜੀ।
ਹੂੰ ਜੀ।
ਉਹਦੇ ਵਿੱਚ ਤੁਸੀਂ ਪਾਉਣੀ ਹੈ ਗੁਦੰਤੀ ਭਸਮ 10 ਗ੍ਰਾਮ, 10 ਗ੍ਰਾਮ ਮਤਲਬ 1 ਤੋਲਾ।
ਜੀ।
ਅੱਧਾ ਤੋਲਾ ਪ੍ਰਵਾਲ ਪਿਸ਼ਟੀ, ਅੱਧਾ ਤੋਲਾ ਮੁਕਤਾ ਸ਼ੁਕਤੀ ਪਿਸ਼ਟੀ। ਇਹ ਆਮ ਬਾਜ਼ਾਰ ਚੋਂ ਮਿਲ ਜਾਂਦੀਆਂ ਨੇ ਚੀਜ਼ਾਂ ਪੰਸਾਰੀ ਤੋਂ, ਅੱਛੀ ਕੰਪਨੀ ਦੀ ਲੈਣੀ ਹੈ, ਲੈ ਕੇ ਇਹਨੂੰ ਘਰੇ ਬਣਾ ਲਓ।
ਪੰਸਾਰੀ ਤੋਂ।
ਬਹੁਤ ਲੋਕਾਂ ਨੇ ਬਣਾਈ ਹੈ, ਬੜੇ ਲੋਕ thank you ਕਰਦੇ ਆ। ਇਹਨੂੰ ਬਣਾ ਲਓ ਤੇ ਛੋਟੇ ਬੱਚੇ ਨੂੰ ਅੱਧਾ ਚਮਚਾ, ਵੱਡਿਆਂ ਨੂੰ ਪੂਰਾ ਚਮਚਾ ਰਾਤ ਨੂੰ ਸੌਣ ਲੱਗੇ ਦਿਓ ਦੁੱਧ ਨਾਲ। ਡਿਪਰੈਸ਼ਨ ਚੋਂ ਬੰਦਾ ਬਾਹਰ ਆ ਜਾਂਦਾ ਜੀ, ਸਟ੍ਰੈਸ ਚੋਂ ਬਾਹਰ ਆ ਜਾਂਦਾ। ਔਰ ਇੱਕ ਚੀਜ਼ ਹੋਰ ਮੈਂ ਦੱਸਦਾ, ਧੁੰਨੀ 'ਚ ਤੇਲ ਲਾਉਣਾ ਤੇ ਕੱਛਾਂ 'ਚ ਤੇਲ ਲਾਉਣਾ।
ਕਿਹੜਾ ਤੇਲ?
ਹੁਣ ਉਹ ਕਿਹੜਾ ਲਾਉਣਾ?
ਜੀ।
ਨਾਰੀਅਲ ਦਾ ਤੇਲ, ਉਹਦੇ ਵਿੱਚ ਤੁਸੀਂ ਮਿਕਸ ਕਰੋ ਦੇਸੀ ਘਿਓ ਵੀ ਗਾਂ ਦਾ।
ਹਾਂ, ਓਕੇ।
ਦੇਸੀ ਘਿਓ ਤੇ ਨਾਰੀਅਲ ਤੇਲ ਨੂੰ ਬਰਾਬਰ ਮਾਤਰਾ 'ਚ ਮਿਕਸ ਕਰਕੇ ਉਹਨੂੰ ਐ ਧੁੰਨੀ 'ਚ ਚੰਗੀ ਤਰ੍ਹਾਂ ਮਲਣਾ, ਢਿੱਡ ਹਿੱਲਣਾ ਚਾਹੀਦਾ, ਵੀ ਐਂ ਨਾ ਲਾ ਲਿਓ ਹੌਲੀ ਜਿਹੇ ਕੇ, ਪੂਰਾ ਮਲਣਾ।
ਦੇਸੀ ਗਾਂ ਜਾਂ ਕੋਈ ਵੀ ਗਾਂ?
ਨਹੀਂ, ਨਾਰਮਲ ਗਾਂ ਦਾ ਘਿਓ ਹੋਵੇ ਕੋਈ ਵੀ, ਤੇ ਉਹ ਕੱਛਾਂ 'ਚ ਮਲਣਾ ਜੀ।
ਕੋਈ ਵੀ ਗਾਂ ਜੀ।
ਕੱਛਾਂ 'ਚ ਮਲ ਕੇ ਪੂਰਾ ਐਂ 10 ਵਾਰੀ ਐਂ ਪਿੱਛੇ, 10 ਵਾਰੀ ਐਂ ਅੱਗੇ, ਐਂ ਰਗੜਨਾ ਉਹਨੂੰ ਜਿਵੇਂ ਦੁਸ਼ਮਣ ਨੂੰ ਕੱਛਾਂ 'ਚ ਲੈ ਕੇ ਰਗੜੀਦਾ। ਤੇ ਉਹਨੂੰ ਜਿੰਨਾ ਰਗੜੋਗੇ ਨਾ ਜੀ, ਤੁਹਾਡਾ ਜਿਹੜਾ ਮੈਡੂਲਾ ਬ੍ਰੇਨ ਹੈ, ਪਿਛਲਾ ਛੋਟਾ ਦਿਮਾਗ ਹੈ, ਉਹ ਐਕਟਿਵ ਹੋਣ ਲੱਗ ਜਾਂਦਾ।
<laughs> ਜੀ ਜੀ, ਛੋਟਾ ਦਿਮਾਗ ਜੀ।
ਬੰਦੇ ਨੂੰ 10 ਦਿਨ 'ਚ ਪਤਾ ਲੱਗ ਜਾਂਦਾ ਵੀ ਗੋਇਲ ਸਾਹਿਬ ਨੇ ਜੋ ਦੱਸਿਆ ਬਈ ਕਮਾਲ ਹੋ ਰਿਹਾ।
ਹਾਂ।
ਔਰ ਦੇਖੋ ਕਿੰਨੀਆਂ ਛੋਟੀ ਛੋਟੀਆਂ ਚੀਜ਼ਾਂ ਨੇ, ਮੈਂ ਕੋਈ ਐ ਨਹੀਂ ਦੱਸਿਆ ਵੀ ਆਹ ਚੀਜ਼ ਖਾਓ।
ਜੀ। ਅੱਛਾ, ਤੁਹਾਡੀ ਕਿਚਨ 'ਚ ਹੀ ਨੇ ਸਾਰੇ ਦੇ ਜੀ, ਰਸੋਈ 'ਚ ਪਈਆਂ ਨੇ
ਅੱਛਾ, ਰਸੋਈ 'ਚ ਪਈਆਂ ਨੇ। ਅੱਛਾ, ਜਿਹੜੇ ਬਹੁਤੇ ਜ਼ਿਆਦਾ ਪ੍ਰੋਬਲਮ 'ਚ ਨੇ ਉਹਨਾਂ ਲਈ ਅਸੀਂ ਬਣਾਇਆ ਇੱਕ ਐਕਸ਼ਨ ਪ੍ਰਾਸ਼, ਚਵਨ ਪ੍ਰਾਸ਼ ਬਣਾਇਆ ਜੀ, ਜਿਹੜਾ ਵੈਦਵਾਨ ਦਾ ਐਕਸ਼ਨ ਪ੍ਰਾਸ਼, ਚਵਨ ਪ੍ਰਾਸ਼ ਹੈ।
ਜੀ, ਜਿਹੜਾ ਤੁਸੀਂ ਮੈਨੂੰ ਆਨਸਰ ਦੱਸਿਆ। ਹਾਂਜੀ।
ਔਰ ਇਹ ਚਵਨ ਪ੍ਰਾਸ਼ ਜਿਹੜਾ ਹੈਗਾ ਨਾ ਨਿੱਕੂ ਜੀ, ਜਿਹਨੇ ਖਾ ਲਿਆ, ਇਹਦਾ ਇੱਕ ਚਮਚਾ 700-800 ਰੁਪਏ ਦਾ ਪੈਂਦਾ।
ਪਰ ਤੁਸੀਂ, ਮੈਂ ਤੁਹਾਨੂੰ ਕਹਿਣ ਲੱਗੇ, ਤੁਸੀਂ ਕਿਹਾ ਸੀ ਵੀ ਇਹ ਚਮਨਪ੍ਰਾਸ ਲੈਣ ਲਈ ਇਹਨੂੰ ਉਹ ਕਰਾਉਣਾ ਪਊਗਾ, ਲੋਨ ਕਰਾਉਣਾ ਪਊ।
ਲੋਨ ਕਰਾਉਣਾ ਪੈਂਦਾ ਬਾਪੂ ਤੋਂ ਵੀ ਬਾਪੂ ਮੈਂ ਹਾਂ।
ਮੈਂ ਅੱਗੇ ਵੀ ਸੁਣਿਆ ਕਹਿੰਦੇ ਗੋਇਲ ਸਾਹਿਬ ਥੋੜੇ ਜਿਹੇ ਮਹਿੰਗੇ ਨੇ, ਪਰ ਦਵਾਈਆਂ ਸਾਰੀਆਂ ਕੰਮ ਕਰਦੀਆਂ ਨੇ ਜੀ।
ਪਰ ਕਮਾਲ ਹੈ। ਇਹਦੇ ਵਿੱਚ ਦੇਖੋ ਤੁਸੀਂ, ਇਹ 'ਚ ਨਾ ਜੀ ਗੋਲਡ ਲੀਫ ਪੈਂਦਾ।
ਜੀ
ਇੱਕ ਤਾਂ ਜਿਵੇਂ ਚਾਂਦੀ ਦੇ ਵਰਕ ਨਹੀਂ ਹੁੰਦੇ, ਆਪਾਂ ਮਠਿਆਈ ਤੇ ਲੱਗੇ ਦੇਖਦੇ, ਉਵੇਂ ਹੀ ਸੋਨੇ ਦੇ ਵਰਕ ਵੀ ਆਉਂਦੇ ਆ।
ਜੀ।
ਉਹ ਸਾਰੇ ਇਹਦੇ 'ਚ ਉਵੇਂ ਹੀ ਪੈਂਦੇ ਆ।
ਅੱਛਾ
ਦੇਖੋ ਕੁਆਂਟੀਟੀ 'ਚ ਪਏ ਹੋਏ ਆ, ਜਦੋਂ ਅੰਦਰੋਂ ਤੁਸੀਂ ਖੋਲੋਗੇ ਨਾ, ਕੱਲਾ ਕੱਲੀ ਚੀਜ਼ ਨਜ਼ਰ ਆਉਂਦੀ ਹੈ।
ਜੀ, ਦਿਖਦੇ ਆ ਜੀ।
ਔਰ ਮੇਰੀ ਇੱਕ ਆਦਤ ਹੈ ਜੀ ਕਿ ਜੋ ਵੀ ਮੈਂ ਬਣਾਉਣਾ ਨਾ, ਮੈਂ ਇਹ ਸੋਚ ਕੇ ਬਣਾਉਣਾ ਵੀ ਮੇਰੇ ਪਰਿਵਾਰ ਦੇ ਲੋਕ ਨੇ ਇਹ, 3 ਕਰੋੜ ਲੋਕਾਂ ਦਾ ਪਰਿਵਾਰ ਆ ਮੇਰਾ ਪੰਜਾਬ, ਇਹਨਾਂ ਲਈ ਅਸੀਂ ਚੀਜ਼ ਬਣਾਉਂਦੇ ਹਾਂ।
ਜੀ ਜੀ।
ਔਰ ਜਿਹਦੀ ਪਹੁੰਚ ਹੁੰਦੀ ਆ ਉਹ ਲੈ ਲੈਂਦਾ, ਜਿਹਦੀ ਪਹੁੰਚ ਨਹੀਂ ਹੁੰਦੀ ਉਹ ਮੈਨੂੰ ਮਿਲਦੇ ਨੇ ਆ ਕੇ। ਮੈਂ ਕਹਿੰਦਾ ਕੋਈ ਗੱਲ ਨਹੀਂ, ਤਾਂ ਕੀ ਹੋਇਆ ਜੇ ਤੇਰੀ ਪਹੁੰਚ ਨਹੀਂ, ਮੇਰੀ ਤਾਂ ਹੈਗੀ ਆ, ਤੂੰ ਆ ਸਹੀ ਮੇਰੇ ਕੋਲ, ਆਪਾਂ ਰਲ ਮਿਲ ਕੇ ਟਾਈਮ ਕੱਢਾਂਗੇ।
ਜੀ ਜੀ।
ਤੇ ਉਹਨਾਂ ਨੂੰ ਵੀ ਅਸੀਂ ਸਾਂਭਦੇ ਹਾਂ। ਤੇ ਮਤਲਬ ਕਹਿਣ ਦਾ ਕਿ ਇਹ ਜਿਹੜਾ ਚਵਨਪ੍ਰਾਸ਼ ਬਣਿਆ ਨਾ ਜੀ, ਜਦੋਂ ਅਸੀਂ ਬਣਾਇਆ ਉਦੋਂ ਤਾਂ ਸਮਝੋ ਵੀ ਸਾਡੀ ਕੋਠੀ ਉਹ ਵਿਕਣ ਵਾਲੀ ਹੋ ਗਈ, ਐਡਾ ਲੋਟ, ਕਿਉਂਕਿ ਇੱਕ ਡੱਬਾ ਤਾਂ ਬਣਨਾ ਨਹੀਂ ਸੀ, ਬਣੂਗਾ ਤਾਂ ਪੂਰਾ ਲਾਟ ਹੀ ਬਣੂਗਾ, ਕੜਾਹੇ ਦੇ ਹਿਸਾਬ ਨਾਲ ਲੋਟ ਪੈਣਾ ਸੀਗਾ ਇਹਦਾ।
ਵੱਡਾ ਬਣਨਾ ਸੀ, ਕੜਾਹਿਆਂ ਦੇ ਕੜਾਹੇ ਬਣਨੇ ਸੀ ਜੀ। ਜੀ।
ਤੇ ਪੈ ਗਿਆ। ਜਦੋਂ ਬਣ ਗਿਆ ਨਾ ਜੀ, ਉਸ ਤੋਂ ਬਾਅਦ ਲੋਕਾਂ ਨੇ ਲਾਈਕ ਕੀਤਾ। ਇਹ ਜ਼ਰੂਰ ਹੈ ਕਿ ਪਹਿਲਾਂ ਪਹਿਲਾਂ ਮੇਰਾ ਇਹ ਜ਼ਿਆਦਾ ਫੋਰਨ ਗਿਆ ਜਾਂ ਇੰਡੀਆ 'ਚ ਕੁਛ ਜਿਹੜੇ ਉੱਚੇ ਤਬਕੇ ਦੇ ਲੋਕ ਸੀ ਉਹਨਾਂ ਨੇ ਖਰੀਦਿਆ, ਕਿਉਂਕਿ ਜਿਹੜਾ ਹੁਣ ਬੰਦੇ ਨੂੰ ਬੈਠੇ ਉਹ ਬਲੂ ਲੈਵਲ ਦਾ ਪੈਗ ਲਾ ਗਿਆ 3500 ਦਾ, ਤੇ ਉਹਨੂੰ ਸਾਡੇ ਚਵਨਪ੍ਰਾਸ਼ ਦੀ ਕੀ ਪਤਾ ਕਿੱਡੀ ਕੁ, ਹੈ ਨਾ, ਕਿਉਂਕਿ ਉਹਨੇ ਰਾਤ ਨੂੰ ਪੀਣੀ, ਸਵੇਰੇ ਸੈੱਟ ਵੀ ਕਰਨਾ ਆਪਦੇ ਆਪ ਨੂੰ।
ਜੀ।
ਤੇ ਉਹਨਾਂ ਲਈ ਇਹ ਬਹੁਤ ਵਧੀਆ ਰਿਹਾ। ਉਹ ਕਹਿੰਦੇ ਗੋਇਲ ਸਾਹਿਬ ਸਾਡਾ ਜਿਹੜਾ ਸਾਈਡ ਇਫੈਕਟ ਆਉਂਦਾ ਸੀ, ਚੀਜ਼ਾਂ ਖਾਣੀਆਂ ਪੀਣੀਆਂ ਰਾਤਾਂ ਕੱਢਣੀਆਂ, ਉਹ ਸਵੇਰੇ ਉੱਠ ਕੇ ਇੱਕ ਚਮਚਾ ਖਾ ਲਓ, ਸੈੱਟ ਆ।
ਜੀ।
ਪਰ ਗਰੀਬ ਵਾਸਤੇ ਬਹੁਤ ਔਖਾ ਹੋ ਗਿਆ ਸੀ। ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਮੈਨੂੰ ਮਿਲਿਆ ਕਰੋ।
ਜੀ।
ਕੁਛ ਚੀਜ਼ਾਂ ਪਰਦੇ ਦੇ ਮੂਹਰੇ ਹੁੰਦੀਆਂ ਨੇ, ਕੁਛ ਅਸੀਂ ਪਿੱਛੇ ਵੀ ਕਰਦੇ ਹਾਂ। ਗੁਰੂ ਮਹਾਰਾਜ ਦੀ ਬੜੀ ਕਿਰਪਾ ਸਾਡੇ ਉੱਤੇ, ਅਸੀਂ ਕੱਢ ਦਿੰਦੇ ਹਾਂ ਪਹਿਲਾਂ ਹੀ ਦਸਵੰਧ ਉਹਨਾਂ ਲੋਕਾਂ ਵਾਸਤੇ।
ਜੀ ਜੀ ਜੀ। ਜੀ ਜੀ ਜੀ। ਜੀ ਜੀ।
ਤੇ ਇਸ ਕਰਕੇ ਨਾ ਜੀ ਇਹ ਚੀਜ਼ ਜਦੋਂ ਬਣ ਕੇ ਆਈ ਨਿੱਕੂ ਜੀ, ਇਹਨੇ ਲੋਕਾਂ ਦਾ ਸਟ੍ਰੈਸ ਲੈਵਲ ਠੀਕ ਕਰਿਆ।
ਜੀ।
ਫਿਰ ਇਹਨੇ ਲੋਕਾਂ ਦਾ ਸਭ ਤੋਂ ਵੱਡੀ ਚੀਜ਼ ਮੈਂ ਤੁਹਾਨੂੰ ਦੱਸਾਂ, ਉਹਨਾਂ ਦਾ ਜਿਹੜਾ ਬਾਥਰੂਮ ਏਰੀਆ ਉਹਨੂੰ ਸੈੱਟ ਕਰਿਆ।
ਹੂੰ।
ਬਾਥਰੂਮ ਏਰੀਏ ਤੋਂ ਅੱਧੀ ਦੁਨੀਆ ਤੰਗ ਹੈ। ਕਿਸੇ ਨੂੰ ਬਾਥਰੂਮ ਆਉਂਦਾ, ਵਿੱਚ ਹੀ ਰਹਿ ਜਾਂਦਾ ਥੋੜ੍ਹਾ ਜਿਹਾ, ਫਿਰ ਉੱਠ ਕੇ ਜਾਂਦਾ, ਫਿਰ ਰਹਿ ਜਾਂਦਾ।
ਜੀ।
ਉਹਨਾਂ ਲੋਕਾਂ ਨੂੰ ਠੀਕ ਕਰਿਆ, ਲੇਡੀ ਨੂੰ ਵੀ, ਜੈਂਟਸ ਨੂੰ।
ਪਰ ਜਿਹੜੀ ਇਹ ਬਾਥਰੂਮ ਵਾਲੀ ਪ੍ਰੋਬਲਮ ਹੈ, ਇਹ ਜਿਹੜੀ ਗਦੂਦ ਦੀ ਪ੍ਰੋਬਲਮ ਉਹਦੀ ਗੱਲ ਕਰਦੇ ਹੋ ਤੁਸੀਂ?
ਨਹੀਂ, ਗਦੂਦ ਅਲੱਗ ਹੈ ਜੀ, ਇੱਕ ਸਟ੍ਰੈਸ ਨਾਲ ਹੈ, ਇਹਦਾ ਸਟ੍ਰੈਸ ਦੇ ਨਾਲ ਬਹੁਤ ਰਿਲੇਸ਼ਨ ਹੈ।
ਨਹੀਂ, ਅੱਛਾ।
ਜਿਵੇਂ ਹੁਣ ਲੇਡੀਜ਼ ਨੂੰ ਬਾਥਰੂਮ ਆਉਂਦਾ ਕਈ ਵਾਰੀ, ਬੈਠੇ ਬੈਠੇ ਧਿਆਨ ਚਲਿਆ ਗਿਆ, ਬਾਥਰੂਮ ਤੱਕ ਜਾਂਦੇ ਜਾਂਦੇ ਵਿਚਾਰੀਆਂ ਦੇ ਕੱਪੜੇ ਖਰਾਬ ਹੋ ਜਾਂਦੇ ਕਈ ਵਾਰੀ, ਇੰਨਾ ਹੀ ਸਟ੍ਰੈਸ ਨਾਲ ਬਾਥਰੂਮ ਏਰੀਆ ਖਰਾਬ ਹੁੰਦਾ।
ਜੀ। ਜੀ। ਜੀ।
ਜੈਂਟਸ ਦਾ ਵੀ ਇਹੀ ਹਾਲ ਹੈ ਜੀ, ਜੇ ਬਾਥਰੂਮ ਆ ਗਿਆ ਨਾ ਜੀ, ਤਾਂ ਉਹ ਕਈ ਵਾਰੀ ਗੱਡੀ ਰੋਕਦੇ ਰੋਕਦੇ ਬਾਥਰੂਮ ਨਿਕਲ ਜਾਂਦਾ ਜੀ, ਸੜਕ 'ਤੇ ਜਾਂਦੇ ਜਾਂਦੇ ਉਹਨੂੰ ਰੋਕ ਕੇ ਗੱਡੀ ਬਾਥਰੂਮ ਕਰ ਲਈਏ, ਤਾਂ ਉਹ ਜਿਹੜਾ ਅਲੱਗ ਚੀਜ਼ ਹੈ।
ਹੂੰ। ਜੀ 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 ਜੀ। ਇਹ ਮੇਨਲੀ ਕਿਸ ਚੀਜ਼ ਦੀ ਪ੍ਰੋਬਲਮ ਹੈ?
ਇਹ ਨਾ ਜੀ ਐਕਚੁਅਲੀ ਮਸਾਣਾ ਕਮਜ਼ੋਰ ਹੋ ਜਾਂਦਾ।
ਅੱਛਾ। ਜੀ।
ਮਸਾਣਾ ਇੱਕ ਹੁੰਦਾ ਗਦੂਦਾਂ ਦਾ, ਜਿਵੇਂ ਮੰਨ ਲਓ ਉਹ ਹੋ ਜਾਂਦਾ, ਉਹਨੂੰ ਅਸੀਂ ਕਹਿੰਦੇ ਪ੍ਰੋਸਟੇਟ ਗ੍ਰੰਥੀ ਵੱਡੀ ਹੋ ਗਈ, ਵੱਧ ਗਈ, ਤਾਂ ਉਹ ਇੱਕ ਬਾਥਰੂਮ ਬੂੰਦ ਬਾਂਦ ਆਉਂਦਾ, ਜਾਂ ਬਾਥਰੂਮ ਕਰਦਾ ਬੰਦਾ ਪੈਰਾਂ 'ਤੇ ਗਿਰੀ ਜਾਂਦਾ, ਉਹਦੀ ਧਾਰ ਨਹੀਂ ਬਣਦੀ, ਤਾਂ ਉਹ ਜਿਹੜੀ ਚੀਜ਼ ਆ ਉਹ ਅਲੱਗ ਹੈ ਜੀ।
ਜੀ। ਜੀ। ਜੀ। ਜੀ। ਜੀ। ਹੂੰ।
ਉਹਦੇ ਵਾਸਤੇ ਅਸੀਂ ਦਿੰਦੇ ਹਾਂ ਇੱਕ ਸਟ੍ਰੈਸ, ਮਤਲਬ ਸਟ੍ਰੈਸ ਦਾ ਕੈਪਸੂਲ ਤਾਂ ਦੇਣਾ ਹੀ ਪੈਂਦਾ ਉਹਨਾਂ ਨੂੰ, ਨਾਲ ਅਸੀਂ ਇੱਕ ਪ੍ਰੈਸਟੇਟ ਕੇਅਰ ਦਿੰਦੇ ਹਾਂ ਨਾਲ, ਪ੍ਰੈਸਟੋ ਕੇਅਰ ਕੈਪਸੂਲ ਹੈ, ਗੌਰਮੈਂਟ ਤੋਂ ਅਸੀਂ ਕਰਾਇਆ ਹੋਇਆ ਅਪਰੂਵ।
ਹੂੰ। ਜੀ।
ਉਹਦੇ 'ਚ ਮੇਨ ਘਟਕ ਦੇਖੋ ਤੁਸੀਂ ਕੰਮ ਕੀ ਕਰਦਾ, ਭਖੜਾ, ਗੋਖਰੂ, ਆਮ ਪਿੰਡਾਂ ਆਪਣੇ ਵੱਟਾਂ 'ਤੇ ਖੜਾ ਭਖੜਾ, ਗੋਖਰੂ।
ਅੱਛਾ, ਜਿਹੜਾ ਆਮ ਪਿੰਡਾਂ 'ਚ ਲੱਗਿਆ ਹੁੰਦਾ ਜੀ। ਜੀ ਜੀ।
ਮੈਂ ਕਈ ਲੋਕਾਂ ਨੂੰ ਦੱਸਿਆ ਵੀ ਉਹ ਭਖੜਾ ਜਿੱਥੇ ਮਿਲੇ ਮਿੱਤਰੋ, ਉਹ ਪੂਰੀ ਉਹ ਵੇਲ ਪੱਟ ਲਿਆ ਕਰੋ ਐਂ ਕਰਕੇ, ਪਰ ਵੇਲ ਪੱਟਣ ਤੋਂ ਪਹਿਲਾਂ ਨਾ ਉਹਨੂੰ ਹੱਥ ਜੋੜ ਲਿਆ ਕਰੋ ਵੀ ਜੜ ਜੀਵ ਆ, ਵੀ ਇਹ ਪਰਮਾਤਮਾ ਇਹਦੇ ਵਿੱਚ ਔਸ਼ਧੀ ਗੁਣ ਪੈਦਾ ਕਰ, ਮੈਨੂੰ ਇਹਦੀ ਲੋੜ ਹੈ ਮੇਰੀ ਸਿਹਤ ਵਾਸਤੇ।
ਹੂੰ। ਹੂੰ। ਹੂੰ।
ਹੁਣ ਐ ਨਾ ਪੱਟ ਲਓ, ਹੁਣ ਜੇ ਤੁਹਾਡੇ ਕੋਈ ਵਾਲ ਪੱਟ ਲਵੇ ਕਿੰਨਾ ਦੁੱਖ ਲੱਗਦਾ, ਕਿਉਂ ਜੀ?
ਜੀ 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 ਜੀ।
ਜੇ ਕੋਈ ਪਿਆਰ ਨਾਲ ਕਹਿ ਦੂ ਵੀ ਮੈਨੂੰ ਤੁਹਾਡੇ ਦੋ ਕੁ ਵਾਲ ਚਾਹੀਦੇ ਨੇ, ਤੁਸੀਂ ਆਪ ਵੀ ਕੱਢ ਕੇ ਦੇ ਦੋਗੇ ਵੀ ਲੈ ਭਾਈ ਲੈ ਲਾ।
<laughs>
ਇਸੇ ਤਰ੍ਹਾਂ ਬੂਟਿਆਂ ਦਾ ਕੰਮ ਹੈ।
ਤੁਸੀਂ ਕਲਾਕਾਰਾਂ ਨਾਲ ਬਹੁਤ ਰਹਿੰਦੇ ਹੋ, ਤੁਹਾਡੀਆਂ ਐਗਜ਼ਾਮਪਲਾਂ ਬਹੁਤ ਸੋਹਣੀਆਂ।
ਜ਼ਰੂਰੀ ਵੀ ਹੈ ਜੀ, ਦੱਸਣਾ ਜ਼ਰੂਰੀ ਹੈ।
ਜੀ। ਮੈਨੂੰ ਇਹ ਦੱਸਿਓ, ਜਿਹੜੀ ਹੁਣ ਇੱਕ ਗੱਲ ਚੱਲਦੀ ਪਈ ਹੈ, ਇਹ ਪ੍ਰੋਬਲਮ ਮੈਨੂੰ ਲੱਗਦਾ ਬੱਚਿਆਂ 'ਚ ਤਾਂ ਨਹੀਂ ਆਉਂਦੀ ਹੋਣੀ, ਵੱਡਿਆਂ 'ਚ ਆਉਂਦੀ ਹੈ।
ਬਹੁਤ ਘੱਟ ਬੱਚਿਆਂ 'ਚ ਆਉਂਦੀ ਹੈ, ਬੱਚੇ ਬਿਸਤਰ 'ਚ ਪਿਸ਼ਾਬ ਕਰਦੇ।
ਪਰ ਜਦੋਂ ਜਦੋਂ ਵੱਡਿਆਂ 'ਚ ਆਉਂਦੀ ਹੈ, ਜਦ ਤੱਕ ਕਈ ਵਾਰ ਐਂ ਹੁੰਦਾ ਕਿ ਉਮਰ ਵੱਡੀ ਹੋ ਗਈ, ਕਿਸੇ ਨੂੰ ਹਾਰਟ ਅਟੈਕ ਹੋਇਆ, ਕਿਸੇ ਨੂੰ ਸ਼ੂਗਰ ਹੋਇਆ, ਕਿਸੇ ਨੂੰ ਬੀਪੀ ਹੋਇਆ, ਤੇ ਹਾਰਟ ਅਟੈਕ ਤੋਂ ਬਾਅਦ ਕਿਸੇ ਨੇ ਆਪਰੇਸ਼ਨ ਕਰਵਾ ਲਿਆ, ਕਿਸੇ ਨੂੰ ਸਟੰਟਿੰਗ ਹੋ ਗਈ, ਸਟੰਟ ਪੈ ਗਿਆ, ਉਹ ਤੋਂ ਬਾਅਦ ਇਹ ਜਦੋਂ ਪ੍ਰੋਬਲਮ ਆਉਂਦੀ ਹੈ, ਜਦ ਤੱਕ ਬਹੁਤ ਸਾਰੀਆਂ ਦਵਾਈਆਂ ਚੱਲਦੀਆਂ ਹੁੰਦੀਆਂ, ਕਿ ਉਹਨਾਂ ਦਵਾਈਆਂ ਦੇ ਨਾਲ ਨਾਲ ਵੀ ਇਹਦਾ ਇਹ ਸਿਸਟਮ ਬਣ ਸਕਦਾ?
ਹੂੰ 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 ਬਹੁਤ ਸਾਰੀਆਂ, ਹਾਂ। ਇਹ ਸਭ ਤੋਂ ਸੇਫ ਹੈ ਜੀ।
ਅੱਛਾ।
ਮੈਂ ਕਹਿੰਦਾ ਜ਼ਿੰਦਗੀ 'ਚ ਇਨਸਾਨ ਨੂੰ ਕੋਈ ਵੀ ਕ੍ਰੋਨਿਕ ਬਿਮਾਰੀ ਹੋ ਜਾਏ, ਚਾਹੇ ਉਹ ਦਮੇ ਦੀ ਹੈ, ਚਾਹੇ ਸ਼ੂਗਰ ਦੀ ਹੈ, ਚਾਹੇ ਥਾਇਰਾਇਡ ਦੀ ਹੈ, ਚਾਹੇ ਗਠੀਏ ਦੀ ਹੈ, ਚਾਹੇ ਹਾਰਟ ਦੇ ਸਟੰਟ ਪੈ ਰਹੇ ਨੇ, ਚਾਹੇ ਬ੍ਰੇਨ ਸਟ੍ਰੋਕ ਹੋ ਰਿਹਾ, ਕੋਈ ਵੀ ਬਿਮਾਰੀ ਹੈ, ਜੇ ਤੁਹਾਡਾ ਬਾਥਰੂਮ ਸਹੀ ਆ ਰਿਹਾ ਨਾ, ਰਿਲੀਜ਼ਿੰਗ ਠੀਕ ਹੈ ਬਾਡੀ ਦੀ, ਜੇ ਤੁਹਾਡਾ ਟਾਇਲਟ ਠੀਕ ਆ, ਲੈਟਰਿਨ ਸਾਫ਼ ਹੋ ਰਹੀ ਹੈ ਸਵੇਰੇ ਪੇਟ, ਤੁਸੀਂ ਮੈਂ ਕਹਿੰਦਾ ਛੇਤੀ ਬਿਮਾਰੀ ਨੇੜੇ ਖੜ੍ਹ ਹੀ ਨਹੀਂ ਸਕਦੀ।
ਜੀ। ਹੂੰ। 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 ਸਭ ਠੀਕ ਹੋ ਜੂ।
ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਹੁੰਦਾ ਕਿ ਇੱਕ ਤਾਂ ਤ੍ਰਿਫਲਾ ਪਾਊਡਰ ਹਰ ਪਾਸਿਓਂ ਠੀਕ ਆ, ਬਾਤ ਪਿੱਤ ਕਫ ਤਿੰਨੇ ਦੋਸ਼ ਕੰਟਰੋਲ ਕਰਦਾ।
ਜੀ
ਇੱਕ ਇਹ ਜਿਹੜਾ ਗੋਖਰੂ ਭਖੜੇ ਦਾ ਪਾਊਡਰ ਹੈ, ਇਹ ਜੇ ਤੁਸੀਂ ਲੈਂਦੇ ਰਹੋਗੇ ਨਾ ਜੀ, ਤੁਹਾਡੀ ਕੋਈ ਪ੍ਰੋਬਲਮ ਆ ਹੀ ਨਹੀਂ ਸਕਦੀ।
ਆਉਂਦੀ
ਇਹ ਐਸੀ ਚੀਜ਼ ਆ, ਹਾਰਟ, ਬ੍ਰੇਨ ਔਰ ਲਿਵਰ ਦੀ ਇੱਕ ਇੱਕ ਨਸ ਦੇ ਵਿੱਚੋਂ ਇਹ ਸਵੈਲਿੰਗ ਨੂੰ ਖਤਮ
ਕਿਉਂਕਿ ਜੇ ਪੇਟ ਸਾਫ਼ ਹੋ ਗਿਆ, ਸਾਰਾ ਨਿਕਲ ਗਿਆ,
ਡੀਟੌਕਸ ਹੋ ਗਈ ਬਾਡੀ, ਤਾਂ ਇਹ ਚੀਜ਼ਾਂ ਨੇ ਜੀ।